ਦੀ ਜਿਹੜੀ ਵਾਰਦਾਤ ਜਿਹੜੀ ਥਰਮਲ ਪਲਾਂਟ ਦੇ ਵਿੱਚ ਹੋਈ ਸੀ, ਸੋਲਾਂ ਨੰਬਰ ਐਫ ਆਈ ਆਰ ਦਰਜ ਹੋਈ ਹੈ। ਉਹਨੂੰ ਚੋਰੀ ਦੇ ਵਾਸਤੇ ਅਸੀਂ ਇਸ ਉਸ ਜਗ੍ਹਾ ਦੇ ਉਸ ਕਮਰੇ ਦੇ ਵਿੱਚ, ਲੈਬ ਦੇ ਵਿੱਚ ਪਹੁੰਚ ਚੁੱਕੇ ਹਾਂ ਜਿੱਥੇ ਚੋਰੀ ਕੀਤੀ ਗਈ ਹੈ। ਤੇ ਮੈਂ ਦਿਖਾਓ, ਇੱਧਰ ਲੈਬ ਹੈ ਸਾਹਮਣੇ ਜਰਾ, ਤੇ ਲੈਬ ਦੇ ਵਿੱਚ ਅ, ਜਿਹੜੇ ਸਾਰੇ ਜਿਹੜੇ ਸੈਂਪਲ ਜਿਹੜੇ ਰੱਖੇ ਜਾਂਦੇ ਨੇ ਕੋਲੇ ਦੇ। ਇਸ ਤੋਂ ਇਲਾਵਾ ਇੱਧਰ ਦਿਖਾਓ ਜਰਾ ਵੀ ਇੱਥੇ ਸੀਸੀਟੀਵੀ ਕੈਮਰਾ ਇੱਧਰ ਵੀ ਲੱਗਿਆ ਹੋਇਆ। ਇੱਧਰ ਦਿਖਾਓ ਜਰਾ, ਸੀਸੀਟੀਵੀ ਕੈਮਰਾ ਇੱਧਰ ਵੀ ਲੱਗਿਆ ਹੋਇਆ ਹੈ। ਲੇਕਿਨ ਜਿਹਨੇ ਵੀ ਚੋਰੀ ਕਰੀ ਹੈ, ਉਹਨਾਂ ਵੱਲੋਂ ਪਹਿਲਾਂ ਅੰਦਰ ਐਂਟਰ ਹੋਇਆ ਤੇ ਉਹਦੇ ਬਾਅਦ ਸੁ- ਸੁੱਚ ਬੰਦ ਕੀਤਾ ਕੈਮਰੇ ਦਾ, ਤਾਂ ਕਿ ਉਹਨਾਂ ਦੀ ਜਿਹੜੀ ਹਰਕਤ ਹੈ ਉਹ ਕੈਮਰੇ ਦੇ ਵਿੱਚ ਕੈਦ ਨਾ ਹੋਣ। ਪਰ ਲੇਕਿਨ ਇੱਥੇ ਮੈਂ ਕਹਿਣਾ ਇਹ ਚਾਹਾਂਗਾ ਕਿ ਕੋਈ ਵੀ ਚੋਰ ਬਾਹਰੋਂ ਆ ਕੇ ਚੋਰੀ ਨਹੀਂ ਕਰ ਸਕਦਾ। ਜਿਹੜਾ ਵੀ ਇਸ ਜਗ੍ਹਾ ਦੇ ਉੱਤੇ ਸਟਾਫ ਹੈ ਜਾਂ ਕੋਈ ਦੂਸਰੇ ਅ, ਅ, ਜਿਹੜੇ ਬੰਦੇ ਹੈਗੇ ਆ, ਉਹੀ ਚੋਰੀ ਕਰ ਸਕਦੇ, ਹੋਰ ਤਾਂ ਕੋਈ ਚੋਰੀ ਨਹੀਂ ਕਰ ਸਕਦਾ। ਤੇ ਲੇਕਿਨ ਇਸ ਦੇ ਸੰਬੰਧ ਦੇ ਵਿੱਚ ਅਸੀਂ ਅੱਜ ਖੁਦ ਅਸੀਂ ਸਾਰੀ ਟੀਮ ਇੱਥੇ ਪਹੁੰਚੀ ਹੈ ਵੀ ਵੀ ਥਰਮਲ ਪਲਾਂਟ ਦੇ ਵਿੱਚ ਵੈਸੇ ਤਾਂ ਚੋਰੀਆਂ ਬਹੁਤ ਜ਼ਿਆਦਾ ਹੋ ਰਹੀਆਂ, ਕਿਸੇ ਵੀ ਚੋਰੀ ਦਾ ਕੋਈ ਵੀ ਅੱਜ ਤੱਕ ਹੱਲ ਨਹੀਂ ਨਿਕਲਿਆ। ਪਰ ਲੇਕਿਨ ਅੱਜ ਇਸ ਜਿਹੜੀ ਚ- ਅਹ ਚੋਰੀ ਸੀਗੀ, ਇਸ ਚੋਰੀ ਦੇ ਸੰਬੰਧ ਦੇ ਵਿੱਚ ਅਸੀਂ ਤਾਂ ਪਹੁੰਚੇ ਹਾਂ ਕਿਉਂਕਿ ਇਹ ਲੱਖਾਂ ਕਰੋੜਾਂ ਰੁਪਏ ਦਾ ਜਿਹੜਾ ਹਿਸਾਬ ਕਿਤਾਬ ਜੋ ਸੈਂਪਲ ਹੁੰਦੇ ਆ। ਹਾਂਜੀ, ਤੁਸੀਂ ਵੀ ਇੱਥੇ ਕੰਮ ਕਰਦੇ ਆ?
ਹਾਂਜੀ।
ਤੇ ਇਹ ਚੋਰੀ ਹੋਈ ਹੈ, ਇਹਦੇ ਬਾਰੇ ਪਤਾ ਕੁਝ ਕਿਸ ਤਰ੍ਹਾਂ ਹੋਈ ਹੈ?
चोरी फोटो में आया हुआ है, ये थोड़ा बहुत आया हुआ है।
ਅੱਛਾ।
हाँ, वो से पहचान हो सकता है थोड़ा।
ਪਛਾਣਾ ਹੋ ਸਕਦਾ ਹੈ।
हाँ।
ਪਰ ਅ, ਚੋਰੀ क्या हुआ?
ਚੋਰੀ ਇੱਥੇ ਇੱਕ ਪੀ ਐਫ ਗਿਆ ਤਾਂ ਇੱਕ ਆਪਣਾ ਅੰਦਰ ਜਿਹੜਾ ਸੈਂਪਲ ਪਿਆ ਸੀ, ਉਹਦੇ ਤਾਲਾ ਤੁਲਾ ਟੁੱਟਿਆ ਹੈ।
ਅੱਛਾ।
ਹਾਂਜੀ।
ਇਹ ਇਹ ਜਿਹੜੇ ਤਾਲੇ ਟੁੱਟੇ ਹੋਏ ਸੀਗੇ ਆਹ?
ਹਾਂਜੀ ਹਾਂਜੀ ਇਹ ਸਾਰੇ ਟੁੱਟਾ ਹੁਆ ਹੈ। ਅੰਦਰ ਵੀ ਤਿੰਨ ਤਾਲਾ लगा हुआ है, ਉਹ ਵੀ ਟੁੱਟਿਆ ਹੁਆ ਸੀ।
ਬਿਲਕੁਲ।
ਸੈਂਪਲ ਜਿੱਥੇ ਰੱਖ ਹੁੰਦਾ ਨਾ, ਉਹ ਵੀ ਟੁੱਟਿਆ ਹੁਆ ਸੀ।
ਹਾਂ, ਬਿਲਕੁਲ ਜੀ। ਇੱਧਰ ਤਾਲੇ ਜਿਹੜੇ ਦੱਸਿਆ ਜਾ ਰਿਹਾ ਕਿ ਬਿਲਕੁਲ ਨਵੇਂ ਲਗਾਏ ਗਏ ਸਾਰੇ, ਇਹ ਸਾਰੇ ਤਾਲੇ ਨਵੇਂ ਲਗਾਏ ਆ, ਚੋਰੀ ਹੋਈ ਹੈ।
ਹਾਂਜੀ। ਕੁੰਡੇ ਪੂਰੇ ਨਵੇਂ ਲੱਗਿਆ ਜੀ ਸਾਰੇ।
ਹਾਂ ਸਾਰੇ। ਮੈਡਮ ਜੀ, ਅ, ਤੁਸੀਂ ਇੱਥੇ ਇੰਚਾਰਜ ਹੈ ਲੈਬੋਰਟਰੀ ਦੇ?
ਨਹੀਂ, ਮੈਂ ਇੱਥੇ EMPLOYEE ਹਾਂ।
ਬੁਲਾਈ ਜੀ, ਅੱਛਾ। ਤੇ ਚੋਰੀ ਰਾਤ ਨੂੰ ਹੋਈ ਕਿ ਦਿਨ ਨੂੰ ਹੋਈ?
ਪਤਾ ਨਹੀਂ, ਸਾਡੇ ਸਾਹਮਣੇ ਨਹੀਂ ਹੋਈ।
ਤੁਹਾਡੇ ਸਾਹਮਣੇ ਨਹੀਂ ਹੋਈ, ਪਰ ਲੇਕਿਨ ਅ, ਕੁਛ ਸਮਾਂ ਨਹੀਂ ਪਤਾ ਹੈਗਾ ਚੋਰੀ ਦਾ?
ਹਾਂ।
ਕੋਈ ਚੋਰੀ ਦਾ ਸਮਾਂ ਨਹੀਂ ਪਤਾ ਹੈਗਾ?
ਨਹੀਂ, ਸਾਨੂੰ ਨਹੀਂ ਪਤਾ ਟਾਈਮ, ਕਿਉਂਕਿ ਕੈਪਚਰ ਹੀ ਨਹੀਂ ਹੋਇਆ ਕੁਝ ਕੈਮਰਾ ਤੇ।
ਕੈਪਚਰ ਨਹੀਂ ਹੋਇਆ, ਅੱਛਾ।
ਇਸ ਕਰਕੇ।
ਲੇਕਿਨ ਜੋ ਤੁਸੀਂ ਦੱਸ ਰਹੇ ਸੀਗੇ ਵੀ ਅੰਦਰ ਇੱਕ ਅ, ਐਂ ਵਿਅਕਤੀ ਆਉਂਦਾ ਦਿਖਦਾ ਹੈ, ਉਹ ਕਿੰਨੇ ਵਜੇ ਦਾ ਘਟਨਾ ਹੈ?
ਇੱਕ ਮਿੰਟ, ਉਹ ਅੰਦਰ ਇੱਕ ਨਹੀਂ, ਅੰਦਰ ਜਦੋਂ ਨਾਰਮਲੀ ਅਸੀਂ ਅੰਦਰ ਐਂਟਰ ਹੁੰਦੇ ਲੈਬ ਵਿੱਚ, ਜਿੱਦਾਂ ਤੁਸੀਂ ਅੰਦਰ ਐਂਟਰ ਹੋਏ ਆ, ਬਸ ਉਹ ਅੰਦਰ ਐਂਟਰੈਂਸ ਦੀ ਹੈ।
ਉਹਦੀ ਟਾਈਮਿੰਗ ਨਹੀਂ ਆਏਗੀ? ਟਾਈਮਿੰਗ?
ਹਾਂਜੀ, ਉਹ ਟਾਈਮਿੰਗ ਉਹਦੇ ਵਿੱਚ ਹੀ ਹੈ। ਇੱਕ ਮਿੰਟ, ਮੈਨੂੰ ਕਾਲ ਆ ਰਹੀ।
ਅੱਛਾ, ਬਿਲਕੁਲ ਜੀ। ਅਹ ਦੱਸਿਆ ਜਾ ਰਿਹਾ ਕਿ ਇਹ ਜਿਹੜੀ ਚੋਰੀ ਹੋਈ ਹੈ, ਇਹਦੇ ਵਾਸਤੇ ਪੁਲਿਸ ਨੂੰ ਸ਼ਿਕਾਇਤ ਜਿਹੜੀ ਕਰ ਦਿੱਤੀ ਗਈ ਹੈ। ਪਰ ਆਹ ਸਾਡੇ ਕਿਸ਼ਨ ਅ, ਕੁਮਾਰ ਜੀ ਹੈ ਜਿਹੜੇ ਕਿ ਇਸ ਇੱਥੇ- ਤੁਸੀਂ ਹੁਣ ਡਿਊਟੀ ਕਿੱਥੇ ਕਰਦੇ ਹੋ?
ਡਿਊਟੀ ਤੋਂ ਮੈਂ ਸੁਬਾਹ ਚਾਬੀ ਚੱਕਦਾ ਜੀ ਉੱਥੋਂ, ਫਿਰ ਚੱਲ ਜਾਂਦਾ ਉਹਦਾ ਕੋਲ ਲੈ ਕੇ।
ਕੋਲ
ਹਾਂ, ਉੱਥੇ ਮੈਂ।
ਤੁਸੀਂ ਸੈਂਪਲ ਲਿਆ ਕੇ ਤੁਸੀਂ ਦਿੰਦੇ ਇੱਥੇ?
ਹਾਂਜੀ, ਸੈਂਪਲ ਮੈਂ ਲੈ ਕੇ ਆਉਂਦਾ ਜੀ ਉੱਧਰੋਂ, ਇੱਥੇ ਦੇਣਾ ਮੈਂ।
ਅੱਛਾ। ਤੇ ਉਹਦੇ ਬਾਅਦ ਫਿਰ ਅ, ਅ, ਜਿਵੇਂ ਕਿ ਅ, ਕੋਈ ਲੱਗਦਾ ਵੀ ਚੋਰ ਕਿਹਨੇ ਕੀਤੀ ਹੋਊਗੀ, ਕਿਸ ਤਰ੍ਹਾਂ ਦੇ?
ਚੋਰ ਦੇਖੋ ਜੀ, ਮੈਂ ਤਾਂ ਇਹੀ ਕਹੂੰਗਾ ਕਿ ਹੈ ਆਪਣੇ ਬੰਦੇ ਇੱਥੇ ਵੀ, ਬਾਹਰ ਦੇ ਕੋਈ ਨਹੀਂ ਆ ਸਕਦਾ। ਹੁਣ ਜੇ ਬਾਹਰ ਦੇ ਆਉਂਦਾ ਤਾਂ ਹੋਰ ਵੀ ਤਾਲਾ ਟੁੱਟਣਾ ਚਾਹੀਦਾ ਉੱਧਰ ਵੀ, ਤੇ ਹੋਰ ਵੀ ਲਾਇਕ ਹੈ ਸਾਰੇ।
ਹੂੰ। ਹਾਂ ਵੀ ਹੋਰ ਚੋਰਾਂ ਵਾਸਤੇ ਤਾਂ ਹੋਰ ਵੀ ਚੀਜ਼ਾਂ ਕਿਹੜੀ ਹਾਂ।
ਹਾਂ, ਹੋਰ ਵੀ ਹੈ, ਕਿਉਂਕਿ ਤਿੰਨ ਚਾਰ ਕਮਰੇ ਹੈ, ਸਾਰੇ ਦੇ ਤਾਲਾ ਲੱਗਿਆ ਹੋਇਆ ਹੈ।
ਪਿੱਛੇ ਹਾਂ।
ਟੁੱਟ ਸਕਦਾ।
ਅੱਛਾ, ਜਿਹੜੇ ਇਹ ਸੈਂਪਲ ਜਿਹੜੇ ਲੈਂਦੇ ਆ, ਇਹ ਇਹਦੇ 'ਚ ਚੋਰੀ ਕਰਨ ਦਾ ਰੀਜ਼ਨ ਕਿਆ ਹੋਊਗਾ ਕਿਸੇ ਦਾ?
ਚੋਰੀ ਕਰਨ ਦੇ ਇਹ ਹੁੰਦਾ ਜੀ ਕਿ ਰੈਕ ਨੂੰ ਫੇਲ ਹੋ ਜਾਂਦਾ ਤਾਂ ਇਹਦੇ ਪੈਸੇ ਗਿਰੇ ਥੱਲੇ ਆ ਗਿਆ, ਤਾਂ ਉਹਦੇ ਕਰਕੇ ਉਹੀ ਹੇਰਾ ਫੇਰੀ ਹੈ ਬਸ, ਆਹ ਕੁਛ ਉਹੀ ਹੈ ਬਸ।
ਹੂੰ ਉਹੀ ਹੇਰਾ ਫੇਰੀ ਹੈ। ਜਿਹੜਾ ਰੈਕ ਅੰਦਰ ਤੋਂ ਸੈਂਪਲ ਲਿਆ ਜਾਂਦਾ, ਰੈਕ ਫੇਲ ਵੀ ਹੋ ਜਾਂਦਾ ਕੋਈ ਹੋ ਸਕਦਾ ਨਾ
ਹਾਂਜੀ ਹਾਂਜੀ, ਹੋ ਸਕਦਾ। ਹਾਂਜੀ, ਇਸੀ ਕਰਕੇ ਤਾਂ ਇਹ ਹੋਇਆ ਹੈ, ਉਹਦੇ ਪਿੱਛੇ ਹੋਇਆ ਇਹ ਕੰਮ, ਹੋਰ ਕੋਈ ਕੰਮ ਨਹੀਂ ਹੈ।
ਉਹਦੇ ਪਿੱਛੇ ਹੋਇਆ, ਪਰ ਹੈ ਡੂੰਘਾਈ ਦੇ ਨਾਲ ਜਾਂਚ ਕਰਨ ਵਾਲੀ ਗੱਲ ਹੈ।
ਹਾਂਜੀ ਹਾਂਜੀ, ਅਗਰ ਪੁਲਿਸ ਵਾਲਾ ਵੀ ਸਖਤੀ ਦਿਖਾਣ ਤਾਂ ਮਿੰਟ में ਪਕੜਾ ਜਾਵੇ ਬੰਦਾ।
ਅੱਛਾ, ਹਾਂ, ਪਿਆਰੇ ਦਰਸ਼ਕੋ, ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਚੀਫ ਸਾਹਿਬ ਨਾਲ ਸਾਡੀ ਫੋਨ ਤੇ ਗੱਲ ਹੋਈ ਸੀਗੀ, ਉਹਨਾਂ ਵੱਲੋਂ ਬਿਲਕੁਲ ਇਸ ਦੀ ਜਿਹੜੀ ਜਿਹੜੀ ਬਰੀਕੀ ਦੇ ਨਾਲ ਜਾਂਚ ਕਰਨ ਵਾਸਤੇ ਉਹਨਾਂ ਵੱਲੋਂ ਹੁਕਮ ਜਿਹੜੇ ਕੀਤੇ ਗਏ ਨੇ, ਤੇ ਅਸੀਂ ਗੱਲਬਾਤ ਵੀ ਚੀਫ ਸਾਹਿਬ ਨਾਲ ਕਰਾਂਗੇ, ਕਿਉਂਕਿ ਥਰਮਲ ਪਲਾਂਟ ਦੇ ਵਿੱਚ ਜਿਵੇਂ ਕਹਿੰਦੇ ਹੁੰਦੇ ਘਰ ਦਾ ਭੇਤੀ ਲੰਕਾ ਢਾਵੇ, ਜਾਂ ਇੱਕ ਕਹਾਵਤਾਂ ਬਣੀਆਂ ਹੋਈਆਂ ਕਿ ਸਾਡੇ ਜਾਂ ਖੇਤ ਬਾੜ ਨੂੰ ਬਾੜ ਖੇਤ ਨੂੰ ਖਾਣ ਲੱਗ ਜਾਂਦੀ ਹੈ।
ਚਾਹੀਏ
ਪਰ ਲੇਕਿਨ ਮੈਂ ਇਹ ਜ਼ਰੂਰ ਕਹਾਂਗਾ, ਅਸੀਂ ਵੀ ਲੋਕਲ ਇੱਥੋਂ ਦੇ ਰਹਿਣ ਵਾਲੇ ਆ, ਥਰਮਲ ਪਲਾਂਟ ਦੇ ਵਿੱਚ ਬਹੁਤ ਸਾਰੀਆਂ ਚੋਰੀਆਂ ਹੁੰਦੀਆਂ, ਪਰ ਜਦੋਂ ਸਿਕਿਉਰਿਟੀ ਦੇ ਨਾਲ ਵੀ ਆਪਾਂ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਵੀ ਕਹਿੰਦੇ ਆ ਜੇ ਚੋਰ ਜਿਹੜੇ ਚੋਰੀ ਕਰਨ ਵਾਲੇ ਚੋਰ ਅੰਦਰ ਰਹਿੰਦੇ ਨੇ ਰਹਿੰਦੇ ਆ। ਅੱਛਾ, ਇਹ ਵੀ ਸਾਨੂੰ ਪਤਾ ਲੱਗਿਆ ਕਿ ਅੰਦਰ ਬਹੁਤ ਸਾਰੀਆਂ ਝੁੱਗੀਆਂ ਹੈ ਜਿਹਦੇ ਵਿੱਚ ਲੋਕ ਰਹਿੰਦੇ ਆ, ਆਧਾਰ ਕਾਰਡ ਉਹਨਾਂ ਦੇ ਬਣੇ ਹੋਏ ਬਾਹਰ ਦੇ ਆ ਤੇ ਰਹਿ ਰਹੇ ਥਰਮਲ ਪਲਾਂਟ ਦੇ ਵਿੱਚ, ਤੇ ਨੌਕਰੀ ਕਰਨ ਵਾਸਤੇ ਸੈਣੀ ਮਾਜਰੇ ਹਿਮਾਚਲ ਦੇ ਵਿੱਚ ਜਾਂਦੇ ਆ ਫਿਰ। ਲੇਕਿਨ ਉਹ ਵੀ ਕਿਉਂ ਕਿਉਂ ਹੈ ਅੰਦਰ, ਕਿਉਂ ਹੋਣੇ ਚਾਹੀਦੇ ਅੰਦਰ? ਕਿਉਂਕਿ ਚੋਰੀ ਕਿੱਥੋਂ ਹੋ ਰਹੀ ਹੈ ਫਿਰ? ਇਹਦਾ ਮਤਲਬ ਚੋਰੀ ਕਰਨ ਵਾਲੇ ਅੰਦਰ ਹੀ ਹੋ ਸਕਦੇ ਆ, ਪਰ ਪੁਲਿਸ ਨੂੰ ਚਾਹੀਦਾ ਕਿ ਇਸ ਦੀ ਗੰਭੀਰਤਾ ਦੇ ਨਾਲ ਜਿਹੜੀ ਇਹਦੀ ਛਾਣਬੀਣ ਕੀਤੀ ਜਾਵੇ। ਤੇ ਗੱਲ ਕਰਦੇ ਹਾਂ ਅੱਗੇ ਕਿਸੇ ਆਫੀਸਰ ਦੇ ਨਾਲ। ਦੱਸ ਰਹੇ ਹਾਂ ਕਿ ਜਿਹੜਾ ਐਂਟਰੀ ਜਿਹੜਾ ਇੱਧਰੋਂ ਹੋਇਆ ਹੈ ਚੋਰ ਆ, ਇੱਕ ਆ ਦਿਖਾਓ ਜਰਾ, ਇੱਧਰਲੇ ਪਾਸੇ ਤੋਂ ਐਂਟਰੀ ਹੋਇਆ ਹੈ।
ਉਹ ਅੱਗੇ ਸੇ ਹੋਇਆ, ਉਹ ਜਾਲੀ ਟੁੱਟਿਆ,
ਹਾਂ, ਅੱਛਾ, ਅੱਗੇ ਕੋਈ ਜਾਲੀ ਟੁੱਟੇ ਹੋਇਆ ਅੱਗੇ, ਉਹ ਜਾਲੀ ਦੇ ਵਿੱਚੋਂ ਜਿਹੜਾ ਚੋਰ ਜਿਹੜਾ ਟੱਪ ਕੇ ਆਇਆ ਤੇ ਤਾਂ ਜਾ ਕੇ ਉਹਦੇ ਬਾਅਦ ਜਾ ਕੇ ਅੰਦਰ ਚੋਰੀ ਨੂੰ ਜਿਹੜਾ ਅੰਜਾਮ ਜਿਹੜਾ ਦਿੱਤਾ ਗਿਆ।
ਉਹ ਸਾਹਮਣੇ ਸੇ ਹੋਇਆ।
ਕੌਣ ਚੋਰ ਹੈਗਾ, ਕੌਣ ਨਹੀਂ ਹੈਗਾ, ਇਹਦੇ ਬਾਰੇ ਹੁਣ ਪੁਲਿਸ ਨੂੰ ਗੰਭੀਰਤਾ ਦੇ ਨਾਲ ਪਤਾ ਕਰਨਾ ਚਾਹੀਦਾ। ਤੇ ਬਾਕੀ ਇਸ ਇਸ ਜਗ੍ਹਾ ਦੇ ਉੱਤੇ ਸਮਾਨ ਹੈਗਾ ਤੇ ਲੇਕਿਨ ਉਹ ਚੋਰੀ ਕੁਛ ਨਹੀਂ ਕੀਤਾ, ਲੇਕਿਨ ਸਿੰਪਲ ਬਿਲਕੁਲ ਸੈਂਪਲ ਹੀ ਚੋਰੀ ਕੀਤੇ ਹੈ। ਇਹਦੇ ਬਾਰੇ ਜਿਹੜੀ ਗੰਭੀਰਤਾ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। ਆਜੋ ਜਰਾ ਪੁੱਛ ਕਰਕੇ ਆਜੋ, ਪੁੱਛ ਕਰਕੇ। ਲੈਬੋਰਟਰੀ ਰੂਮ ਹੈ ਜਿੱਧਰ ਦਿਖਾਓ ਜਰਾ ਲੈਬੋਰਟਰੀ ਰੂਮ, ਜਿਹੜਾ ਕਿ ਲੈਬੋਰਟਰੀ ਰੂਮ ਦੇ ਵਿੱਚ ਐਂਟਰੀ ਕੋਈ ਹੁੰਦੀ ਹੈ ਤੇ ਉਹ ਸਾਹਮਣੇ ਕੈਮਰਾ ਦਿਖਾਓ ਜਰਾ, ਇਹ ਸਾਹਮਣੇ ਕੈਮਰਾ ਲੱਗਿਆ ਹੋਇਆ ਹੈ। ਕੈਮਰਾ ਜਦੋਂ ਅੰਦਰ ਵਿਅਕਤੀ ਕੋਈ ਟੱਪਦਾ ਹੈ ਤਾਂ ਉਹ ਦਿਖਾਈ ਦਿੰਦਾ ਕੈਮਰੇ ਦੇ ਵਿੱਚ, ਉਹਦੇ ਬਾਅਦ ਜਾ ਕੇ ਅੰਦਰ ਸੁੱਚ ਬੰਦ ਕੀਤਾ ਜਾਂਦਾ ਹੈ ਤੇ ਚੋਰੀ ਨੂੰ ਜਿਹੜਾ ਅੰਜਾਮ ਦਿੱਤਾ ਜਾਂਦਾ ਹੈ। ਪਿਆਰੇ ਦਰਸ਼ਕੋ, ਚੋਰੀ।